ਇਹ ਸਾਰੇ ਹੀ ਕਹਿੰਦੇ ਰਹੇ ਆ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਾ ਕੇ ਇਹਨਾਂ ਚੋਂ ਇੱਕ ਕਹਿ ਦੇਵੇ ਵੀ ਅਸੀਂ ਨਹੀਂ ਕਹਿੰਦੇ ਰਹੇ ਵੀ ਤੁਹਾਨੂੰ ਪਿੱਛੇ ਹਟ ਜਾਣਾ ਚਾਹੀਦਾ।
ਅਗਰ ਕੋਈ ਚੇਂਜ ਨਹੀਂ ਹੁੰਦਾ, ਕੀ ਕਰੋਗੇ ਤੁਸੀਂ? ਕੀ ਫਿਊਚਰ ਪਲਾਨ ਹੈਗਾ?
ਕਿਉਂ ਅਗਰ ਕਿਉਂ ਨਹੀਂ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਬੜੇ ਉਹਦੇ ਨਾਲ ਕਹਿੰਦੇ ਹੁੰਦੇ ਨੇ ਵੀ ਪਾਰਟੀ ਕਿਸੇ ਦੀ ਜਗੀਰ ਨਹੀਂ ਹੈਗੀ, ਤੇ ਉਹ ਆਪ ਕਹਿੰਦੇ ਹੁੰਦੇ ਨੇ। ਉਹਨਾਂ ਦੀ ਇਹ ਮੈਨੂੰ ਬਹੁਤ ਚੰਗੀ ਸੋਚ ਲੱਗਦੀ ਹੁੰਦੀ ਆ, ਬੜਾ ਵਧੀਆ ਉਹਨਾਂ ਦੇ ਅਲਫਾਜ਼ ਲੱਗਦੇ ਹੁੰਦੇ, ਪਾਰਟੀ ਕਿਸੇ ਕਿਸੇ ਦੀ ਜਗੀਰ ਨਹੀਂ, ਪਾਰਟੀ ਵਰਕਰਾਂ ਦੀ ਆ।
ਤੁਸੀਂ ਆਪਰੇਸ਼ਨ ਲੋਟਸ ਦਾ ਹਿੱਸਾ ਨਹੀਂ?
ਆਪਰੇਸ਼ਨ ਲੋਟਸ, ਮੇਰੀ ਗੱਲ ਸੁਣੋ, ਐਡੇ ਤੁਸੀਂ ਰਹਿ ਕੀ ਗਏ ਆਪਾਂ ਕਿ ਕਿਸੇ ਨੂੰ ਤੁਹਾਡੇ ਲਈ, ਮੈਂ ਜੋ ਸੱਚਾਈ ਆ ਵੀ ਤੁਹਾਡੇ ਲਈ ਕਿਸੇ ਨੂੰ ਆਪਰੇਸ਼ਨ ਚਲਾਉਣ ਦੀ ਜ਼ਰੂਰਤ ਪਵੇ, ਤੁਹਾਡੇ ਆਪਣੇ ਕੋਲ ਰਹਿ ਕੀ ਗਿਆ ਯਾਰ। ਬੀਬਾ ਜੀ ਨੂੰ ਇਹਨਾਂ ਵਿਵਾਦਾਂ ਦੇ ਵਿੱਚ ਨਹੀਂ ਮੈਂ ਸਮਝਦਾ ਪੈਣਾ ਚਾਹੀਦਾ, ਕਿਉਂਕਿ ਸਾਡੇ ਸਾਰਿਆਂ ਦੇ ਉਹ ਸਤਿਕਾਰਯੋਗ ਨੇ ਤੇ ਉਹਨਾਂ ਦੀਆਂ ਗੱਲਾਂ ਦਾ ਅਸੀਂ ਕੋਈ ਜਵਾਬ ਦੇਵਾਂਗੇ, ਕੋਈ ਵੱਧ ਘੱਟ ਲਫ਼ਜ਼ ਐਵੇਂ ਬੋਲਿਆ ਜਾਣਾ।
ਸ਼੍ਰੋਮਣੀ akali dal ਵਿੱਚ ਸਭ ਤੋਂ ਵੱਡੀ ਕ੍ਰਾਈਸਿਸ ਸਾਡੇ ਕੋਲ ਗੱਲ ਕਰਨ ਵਾਸਤੇ ਹੈ ਹਰਿੰਦਰਪਾਲ ਚੰਦੂਮਾਜਰਾ। ਸਰ, ਇਹ ਦੱਸਿਓ, ਇਸ ਵਕਤ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਦੋ ਧੜੇ ਨੇ ਔਰ ਤੁਸੀਂ ਮੰਗ ਕਰ ਰਹੇ ਹੋ ਸੁਖਬੀਰ ਬਾਦਲ ਦੀ ਰੈਜ਼ਿਗਨੇਸ਼ਨ ਦੀ, ਫਿਰ ਕੌਣ ਹੋਏਗਾ? ਮੀਨ ਇਹ ਕ੍ਰਾਈਸਿਸ ਜਿਸ ਤਰ੍ਹਾਂ ਵੱਧ ਰਹੀ ਹੈ, ਕੌਣ ਲੀਡਰ ਹੈਗਾ ਜੋ ਪਾਰਟੀ ਨੂੰ ਸੰਭਾਲ ਸਕਦਾ?
ਦੇਖੋ, ਅੱਜ ਤਾਂ ਲੱਗ ਰਿਹਾ ਵੀ ਦੋ ਧੜੇ ਆ, ਪਰਮਾਤਮਾ ਮਿਹਰ ਕਰੇ ਜਿਸ ਮਿਸ਼ਨ ਨਾਲ ਤੁਰੇ ਆ ਇਹ ਧੜਾ ਇੱਕੋ ਬਣੂਗਾ, ਸਾਰੀ ਪਾਰਟੀ ਇਕੱਠੀ ਹੋਊਗੀ, ਇਕਮੁੱਠ ਹੋਊਗੀ। ਬਸ ਥੋੜ੍ਹੀ ਜਿਹੀ ਤਿਆਗ ਦੀ ਭਾਵਨਾ ਦਿਖਾਉਣ ਦੀ ਜ਼ਰੂਰਤ ਆ। ਜੋ ਵਰਕਰ ਚਾਹੁੰਦੇ ਨੇ ਸਾਨੂੰ ਉਹਨਾਂ ਵਰਕਰਾਂ ਦੀ ਭਾਵਨਾਵਾਂ ਦੀ ਕਦਰ ਕਰਨ ਦੀ ਲੋੜ ਆ। ਅੱਜ
ਇਹ ਵੀ ਕਿਹਾ ਜਾ ਰਿਹਾ ਹੈ ਕਿ ਆਪਰੇਸ਼ਨ ਲੋਟਸ ਹੈ, ਕਿ ਕਈ ਇਸ ਤਰ੍ਹਾਂ ਦੇ ਲੀਡਰਸ ਨੇ, ਹਰਸਿਮਰਤ ਬਾਦਲ ਨੇ ਅੱਜ ਕਿਹਾ ਕਿ ਇਹ ਜੇ ਲੀਡਰਸ ਉਹ ਗੱਲ ਕਰ ਰਹੇ ਨੇ, ਮੰਗ ਰਹੇ ਨੇ ਅਸਤੀਫਾ, ਉਹ ਬੀਜੇਪੀ ਦੇ ਨਾਲ ਮਿਲੇ ਹੋਏ।
ਮੈਂ ਸਮਝਦਾ ਬੀਬਾ ਜੀ ਨੂੰ ਇਹਨਾਂ ਬਹਿਸਾਂ ਵਿੱਚ ਨਹੀਂ ਪੈਣਾ ਚਾਹੀਦਾ। ਇਹ ਗੱਲ ਕਹਿਣੀ ਬਹੁਤ ਸੌਖੀ ਆ। ਦੇਖੋ, ਤੁਸੀਂ ਜਿਹੜਾ ਵੀ ਕੋਈ ਬੰਦਾ ਗੱਲ ਕਰਦਾ, ਕਿਸੇ ਦੀ ਸਲਾਹ ਨੂੰ ਉਹਦਾ ਵਿਰੋਧ ਨਹੀਂ ਮੰਨਣਾ ਚਾਹੀਦਾ। ਅੱਜ ਜਿੰਨੇ ਸੱਜੇ ਖੱਬੇ, ਮੈਂ ਕੱਲ੍ਹ ਪ੍ਰੈਸ ਕਾਨਫਰੰਸ ਸੁਣ ਰਿਹਾ ਸੀਗਾ, ਜਿੰਨੇ ਵੀ ਉਹ ਪ੍ਰੈਸ ਕਾਨਫਰੰਸ ਤੇ ਆਪਰੇਸ਼ਨ ਲੋਟਸ ਦੀ ਗੱਲ ਕਰ ਰਹੇ ਸੀਗੇ ਜਾਂ ਬੀਜੇਪੀ ਨਾਲ ਮਿਲੇ ਹੋਏ ਨੇ, ਕਿਉਂ ਕਹਿ ਰਹੇ ਨੇ? ਕਿਉਂਕਿ ਆ ਇਹ ਗੱਲ ਕਹਿਤੀ ਵੀ ਤਿਆਗ ਦੀ ਭਾਵਨਾ ਦਿਖਾਓ, ਇਸ ਗੱਲ ਕਰਕੇ ਕਹਿਣ ਲੱਗੇ। ਇਹ ਸਾਰੇ ਹੀ ਕਹਿੰਦੇ ਰਹੇ ਆ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਾ ਕੇ ਇਹਨਾਂ ਚੋਂ ਇੱਕ ਕਹਿ ਦੇਵੇ ਵੀ ਅਸੀਂ ਨਹੀਂ ਕਹਿੰਦੇ ਰਹੇ ਵੀ ਤੁਹਾਨੂੰ ਪਿੱਛੇ ਹਟ ਜਾਣਾ ਚਾਹੀਦਾ, ਕਿਉਂਕਿ ਇਹ ਲੋਕਾਂ ਦੀ ਭਾਵਨਾਵਾਂ ਸੀ, ਇਹ ਭਾਵਨਾਵਾਂ ਝੁੰਦਾ ਕਮੇਟੀ ਦੇ ਜ਼ਰੀਏ ਸਾਹਮਣੇ ਆਈ ਸੀ ਤੇ ਇਸ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹੀ ਬੇਨਤੀ ਕੀਤੀ, ਅਸੀਂ ਕੋਈ ਉਹਨਾਂ ਦੇ ਵਿਰੋਧੀ ਨਹੀਂ। ਗੱਲ ਤਾਂ ਇਹ ਵੀ ਜੋ ਵਰਕਰ ਚਾਹੁੰਦੇ ਨੇ ਜੇ ਉਹ ਨਹੀਂ ਉਹਨਾਂ ਨੂੰ ਦੱਸਾਂਗੇ ਤਾਂ ਫਿਰ ਮਤਲਬ ਵਰਕਰਾਂ ਦੇ ਸਿਰ ਤੇ ਪਾਰਟੀ ਹੁੰਦੀ ਆ। ਸੋ ਤਾਲਮੇਲ ਮੈਂ ਸਮਝਦਾ ਵੀ ਉਹ ਬਿਠਾਉਣਾ ਅੱਜ ਬਹੁਤ ਜ਼ਰੂਰੀ ਆ। ਐਸੇ ਲੋਕ ਜਿਨ੍ਹਾਂ ਦੀ akali dal ਨੂੰ ਕੋਈ ਕੰਟਰੀਬਿਊਸ਼ਨ ਨਹੀਂ ਹੈਗੀ, ਜਿਹੜੇ ਮਤਲਬ ਇੱਕ ਤਰ੍ਹਾਂ ਨਾਲ ਗੈਰ ਅਕਾਲੀ ਨੇ, ਉਹਨਾਂ ਦੇ ਕਹਿਣ ਤੇ ਉਹਨਾਂ ਦੀਆਂ ਸਲਾਹਾਂ ਦੇ ਨਾਲ ਪਾਰਟੀ ਨੂੰ ਦੋਫਾੜ ਕਰਨ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਚਣਾ ਚਾਹੀਦਾ। ਕਿਸੇ ਇੱਕ ਧੜੇ ਦੀ ਨਾ ਮੰਨ ਕੇ ਸਮੁੱਚੀ ਅਕਾਲੀ ਵਰਕਰਾਂ ਦੀ ਭਾਵਨਾਵਾਂ ਦੀ ਕਦਰ ਕਰਦੇ ਹੋਏ ਆਪ ਤਾਂ ਉਹ ਕਹਿੰਦੇ ਹੋਏ ਹੁੰਦੇ ਆ ਵੀ
ਨਹੀਂ, ਉਹਨਾਂ ਦਾ ਉਹਨਾਂ ਦਾ ਕਹਿਣਾ ਸੀਗਾ ਕਿ ਦੋ ਚੀਜ਼ਾਂ ਨੇ। ਇੱਕ, ਅਗਰ ਤੁਸੀਂ ਅਗਰ ਕੁਝ ਕਹਿਣਾ ਵੀ ਚਾਹੁੰਦੇ ਸੀ, ਤੁਸੀਂ ਪਾਰਟੀ ਪਲੇਟਫਾਰਮ ਤੇ ਕਹਿੰਦੇ, ਅਲੱਗ-ਅਲੱਗ ਜਾ ਕੇ ਵੱਖਰਾ ਹੋ ਕੇ ਤੁਸੀਂ ਕਿਉਂ ਕਿਹਾ? ਦੂਜੀ ਉਹ ਗੱਲ ਕਹਿ ਰਹੇ ਨੇ ਕਿ ਇਹ ਲੋਕ ਪਹਿਲੇ ਨਹੀਂ ਮੰਗ ਕਰ ਰਹੇ ਸੀ ਸੁਖਬੀਰ ਬਾਦਲ ਦੀ ਰੈਜ਼ਿਗਨੇਸ਼ਨ ਦੀ, ਜਦੋਂ ਚੁਣਾਵ ਚੱਲ ਰਹੇ ਸੀ, ਉਸ ਟਾਈਮ ਕਿਉਂ ਨਹੀਂ ਆਵਾਜ਼ਾਂ?
ਤੁਸੀਂ ਨਾ ਜੀ, ਚਲੋ ਅਸੀਂ ਤਾਂ ਜੋ ਕਿਹਾ ਕਿਹਾ, ਤੁਸੀਂ ਜਿੰਨੇ ਕੱਲ ਪੀਸੀ ਕਰ ਰਹੇ ਸੀਗੇ ਉਹਨਾਂ ਨੂੰ ਪੁੱਛੋ ਇਹ ਗੱਲ ਕਹਿੰਦੇ ਰਹੇ ਜਾਂ ਨਹੀਂ ਕਹਿੰਦੇ ਰਹੇ। ਪਾਰਟੀ ਪਲੇਟਫਾਰਮ ਤੇ ਨਹੀਂ ਤਾਂ ਗੱਲ ਹੁੰਦੀ ਹੋ ਰਹੀ ਏ, ਪਾਰਟੀ ਦੇ ਵਿੱਚ ਬੈਠ ਕੇ ਇਕੱਲੇ ਇਕੱਲੇ ਮਿਲ ਕੇ ਵੀ ਇਹ ਗੱਲ ਕਹਿੰਦੇ ਰਹੇ ਵੀ ਆਹ ਵਰਕਰਾਂ ਦੀ ਭਾਵਨਾ ਵਾ। ਜਿਹੜੀ ਕਮੇਟੀ ਬਣੀ ਇੱਕ ਝੁੰਦਾ ਕਮੇਟੀ, ਉਹਦੇ ਵਿੱਚ ਬੜੇ ਸਿੱਧੇ ਰੂਪ ਵਿੱਚ ਹੰਡਰਡ ਪਰਸੈਂਟ ਵਰਕਰਾਂ ਨੇ ਇਹ ਗੱਲ ਰੱਖੀ ਵੀ ਪਾਰਟੀ ਪ੍ਰਧਾਨ ਸਾਹਿਬ ਨੂੰ ਮਤਲਬ ਹੁਣ ਕਿਸੇ ਹੋਰ ਨੂੰ ਜ਼ਿੰਮੇਵਾਰੀ ਦੇ ਦੇਣੀ ਚਾਹੀਦੀ ਆ। ਬਹੁਤ ਵੱਡੀ ਲੀਡਰਸ਼ਿਪ ਆ ਪਾਰਟੀ ਦੇ, ਕਿੱਡੇ ਵੱਡੇ ਆਪਾਂ ਕਹਿੰਦੇ ਆ akali dal ਜੁਝਾਰੂਆਂ ਦੀ ਪਾਰਟੀ ਆ, akali dal ਯੋਧਿਆਂ ਦੀ ਪਾਰਟੀ ਆ। akali dal ਦੇ ਐਡੇ ਲੀਡਰ ਨੇ ਜਿਨ੍ਹਾਂ ਦੀਆਂ ਇੰਨੀਆਂ ਇੰਨੀਆਂ ਲੰਬੀਆਂ ਜੇਲ੍ਹਾਂ, ਜਿਨ੍ਹਾਂ ਨੇ ਹਕੂਮਤਾਂ ਦੇ ਹਰ ਲਾਲਚਾਂ ਨੂੰ ਠੋਕਰ ਮਾਰ ਮਾਰ ਕੇ ਮਤਲਬ ਜੇਲ੍ਹਾਂ ਚੁਣੀਆਂ, ਜੇਲ੍ਹਾਂ ਦੇ ਵਿੱਚ ਤਸੀਹੇ ਝੱਲੇ, ਲੋਕਾਂ ਵਾਸਤੇ ਪੰਜਾਬ ਲਈ ਜੰਮੀਆਂ ਜਦੋਜਹਿਦਾਂ ਕੀਤੀਆਂ। akali dal ਕੋਲੋਂ ਲੀਡਰਸ਼ਿਪ ਮੌਜੂਦ ਆ, akali dal ਕੋਲੇ ਨਵੀਂ ਲੀਡਰਸ਼ਿਪ ਹੈਗੀ ਆ। ਪਰ ਉਹਨਾਂ
ਕਿਉਂਕਿ ਦੂਸਰਾ ਧੜਾ ਹੈ, ਉਹ ਕਹਿ ਰਿਹਾ ਹੈ ਕਿ ਸੁਖਬੀਰ ਬਾਦਲ ਹੀ ਲੀਡਰ ਨੇ।
ਦੂਸਰਾ ਧੜਾ ਨਹੀਂ ਜੀ, ਸਾਰੇ ਇੱਕੋ ਧੜੇ ਨੇ, ਉਹਨਾਂ ਦੀ ਰਾਏ ਵੱਖਰੀ ਆ, ਪਾਰਟੀ ਦੇ ਵਿੱਚ ਵੱਖੋ ਵੱਖਰੀਆਂ ਰਾਇਆਂ ਹੁੰਦੀਆਂ ਤੇ ਜੋ ਲੋਕਾਂ ਦੀ ਰਾਏ ਆ ਉਹ ਅਸੀਂ ਦੱਸਦੀ ਵੀ ਆ।
ਤੁਸੀਂ ਡਿਸਪਲਿਨਰੀ ਐਕਸ਼ਨ ਦੇ ਲਈ ਤਿਆਰ ਹੋ?
ਜਿਹੜਾ ਡਿਸਪਲਿਨਰੀ ਐਕਸ਼ਨ ਕਿਸ ਗੱਲ ਵਾਸਤੇ ਕੀਤਾ ਜਾਊਗਾ ਉਹ 'ਚ ਕਲੈਰਿਟੀ ਜ਼ਰੂਰ ਹੋਣੀ ਚਾਹੀਦੀ ਆ। ਅਸੀਂ ਡਿਸਪਲਿਨਰੀ ਐਕਸ਼ਨ ਵਾਸਤੇ ਕੌਣ ਤਿਆਰ ਹੁੰਦਾ? ਕਦੇ ਅਸੀਂ ਤਾਂ ਆਪਣੇ ਆਪ ਨੂੰ ਇਹ ਸੋਚਦੇ ਹਾਂ ਵੀ ਅਸੀਂ ਪਾਰਟੀ ਦੇ ਇੱਕ ਬੜੇ ਡਿਸਪਲਿਨਡ ਵਰਕਰ ਆ, ਤੇ ਮੈਂ ਸਮਝਦਾ ਡਿਸਪਲਿਨਰੀ ਐਕਸ਼ਨ ਦੀ ਜੇ ਸ਼ੁਰੂਆਤ ਕਰਨੀ ਹੈ ਨਾ ਹੁਣ ਪਾਰਟੀ 'ਚ, ਜੇ ਤੁਸੀਂ ਥੋੜਾ ਬਹੁਤਾ ਸੁਧਾਰ ਚਾਹੁੰਦੇ ਹੋ ਤਾਂ ਪਾਰਟੀ ਦੀ ਲੀਡਰਸ਼ਿਪ ਨੇ ਬੈਠ ਕੇ ਡਿਸਾਈਡ ਕੀਤਾ ਸੀ, ਫੈਸਲਾ ਹੋਇਆ ਸੀ ਇਹ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ, ਜਿਸ ਦਿਨ ਕਿਸਾਨਾਂ ਦੇ ਸੰਬੰਧੀ ਜਿਹੜੇ ਆਰਡੀਨੈਂਸ ਸੀ ਉਹ ਆਉਣੇ ਸੀ, ਉਹ ਆਰਡੀਨੈਂਸਾਂ ਦੇ ਵਿੱਚ ਫੈਸਲਾ ਹੋਇਆ ਸੀ ਕਿ ਬੀਬਾ haersimrat kaur badal ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਮੀਟਿੰਗ ਹੋਈ ਸੀ ਵੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਜਾ ਕੇ ਉਹਨਾਂ ਬਿੱਲਾਂ ਦਾ ਵਿਰੋਧ ਕਰਨਗੇ, ਆਰਡੀਨੈਂਸ ਦਾ ਵਿਰੋਧ ਕਰਨਗੇ ਤੇ ਬਾਹਰ ਆ ਕੇ ਪ੍ਰੈਸ ਨੂੰ ਬਰੀਫ ਕਰਨਗੇ, ਖੁੱਲ੍ਹ ਕੇ ਪੰਜਾਬ ਦੇ ਲੋਕਾਂ ਦੇ ਜਜ਼ਬਾਤਾਂ ਦੀ, ਪੰਜਾਬ ਦੀ ਕਿਸਾਨੀ ਦੀ ਤਰਜਮਾਨੀ ਕਰਨਗੇ। ਤੇ ਆਪਾਂ ਕੀ ਕੀਤਾ? ਪਾਰਟੀ ਦੇ ਫੈਸਲੇ ਤੋਂ ਉਲਟ ਫੈਸਲਾ। ਬਾਅਦ 'ਚ ਤਾਂ ਪਾਰਟੀ ਲੀਡਰਸ਼ਿਪ ਨੂੰ ਕਿਸੇ ਨੇ ਭਰੋਸੇ 'ਚ ਨਹੀਂ ਲਿੱਤਾ ਵੀ ਆਹ ਉਹ ਤਾਂ ਅਖਬਾਰਾਂ ਤੇ ਹੀ ਪੜਿਆ ਵੀ ਆਹ ਤਾਂ ਕੁਝ ਹੋਰ ਹੀ ਕਹਤੇ ਆ। ਸੋ ਕਹਿਣ ਤੋਂ ਭਾਵ ਵੀ ਉਹ ਐਂਟੀ ਡਿਸਪਲਿਨਰੀ ਸੀਗਾ ਨਾ, ਉਥੋਂ ਐਕਸ਼ਨ ਦੀ ਸ਼ੁਰੂਆਤ ਕਰਨੀ ਚਾਹੀਦੀ ਆ। ਫਿਰ ਬਾਅਦ ਚ ਜੇ ਤੁਹਾਨੂੰ ਕੋਈ ਇਹ ਗੱਲ ਕਹਿ ਦੇਵੇ, ਕੋਈ ਰਾਏ ਦੇ ਦੇਵੇ ਜਾਂ ਲੋਕਾਂ ਦੀਆਂ ਭਾਵਨਾਵਾਂ ਤੋਂ ਜਾਣੂ ਕਰਾ ਦੇਵੇ, ਜੇ ਤੁਸੀਂ ਉਹਨੂੰ ਡਿਸਪਲਿਨ ਦੀ ਉਲੰਘਣਾ ਮੰਨਦੇ ਹੋ, ਇਹ ਫਿਰ ਤੁਹਾਡੀ ਆਪਣੀ ਸੋਚ ਆ।
ਸ਼੍ਰੋਮਣੀ akali dal ਦਾ ਡਾਊਨਫਾਲ ਦਾ ਮੇਨ ਕਾਰਨ ਕੀ ਹੈਗਾ? ਦੋ ਹਜ਼ਾਰ ਸਤਾਰਾਂ ਅਸੀਂ ਦੇਖਿਆ, ਫਿਰ ਦੋ ਹਜ਼ਾਰ ਬਾਈ ਦੀ ਚੋਣਾਂ ਦੇਖੀ, ਫਿਰ ਲੋਕ ਸਭਾ ਚੁਣਾਵ ਦੇਖਿਆ, ਤੇ ਕੀ ਕਾਰਨ ਤੁਹਾਨੂੰ ਲੱਗਦਾ ਹੈ? ਪ੍ਰਕਾਸ਼ ਸਿੰਘ ਬਾਦਲ ਦੀ ਕਮੀ ਹੈ?
ਬਾਦਲ ਸਾਹਿਬ ਦੇ ਹੁੰਦੇ ਵੀ ਉਹਨਾਂ ਦਾ ਏਜ ਫੈਕਟਰ ਹੋ ਗਿਆ ਸੀ, ਉਹਨਾਂ ਦੇ ਹੁੰਦੇ ਵੀ ਉਹ ਆਪਣੀ ਇਲੈਕਸ਼ਨ ਵੀ, ਆਖਰੀ ਇਲੈਕਸ਼ਨ ਵੀ ਹਾਰ ਹਾਰ ਗਏ ਸੀ। ਇਹਦਾ ਮਤਲਬ ਬਹੁਤ ਡੂੰਘਾਈ 'ਚ ਇਹ ਸਭ ਕੁਝ ਝੁੰਦਾ ਕਮੇਟੀ ਦੇ ਵਿੱਚ ਹਜੇ, ਕਿਉਂਕਿ ਮੈਂ ਝੁੰਦਾ ਕਮੇਟੀ ਨੂੰ ਤਾਂ ਡਿਸਕਸ ਨਹੀਂ ਕਰ ਰਿਹਾ ਵੀ ਉਹਦਾ ਇੱਕ ਪਹਿਲੂ ਰਹਿ ਗਿਆ, ਦੂਜਾ ਮੈਂ ਤੁਹਾਨੂੰ ਇਨਕੰਪਲੀਟ ਦੱਸ ਦਿਆ, ਉਹ ਫਿਰ ਗੱਲ ਜੀ ਨਹੀਂ ਬਣਦੀ ਹੈਗੀ। ਫੁੱਲ ਫਲੈਜ ਇੰਟਰਵਿਊ ਕਰਾਂਗੇ ਤੁਹਾਨੂੰ ਝੁੰਦਾ ਕਮੇਟੀ ਦੇ ਇਕੱਲੇ ਇਕੱਲੇ ਬੰਦੇ ਨੇ ਕਿੱਥੇ ਕਿੱਥੇ ਕੀ ਕੀ ਬੋਲਿਆ, ਕਿਵੇਂ ਉਹ ਕਮੇਟੀ ਦੀ ਰਿਪੋਰਟ ਨੂੰ ਅਸੀਂ ਕਿਹਨਾਂ ਹਾਲਾਤਾਂ ਦੇ ਵਿੱਚ ਕਿਸ ਮੁਸ਼ੱਕਤ ਨਾਲ ਕੁਛ ਕੁਛ ਮੈਂਬਰ ਅਸੀਂ ਚਾਰ ਤਿੰਨ ਚਾਰ ਮੈਂਬਰ ਜਿਹੜੇ ਆਪਦੀ ਹਿੰਮਤ ਨਾਲ ਇੱਕ ਕਰਕੇ ਅੜ ਕੇ ਉਹਨੂੰ ਕੰਪਲੀਟ ਕਰਕੇ, ਉਹ ਬੜਾ ਵੱਡਾ ਚੈਲੰਜ ਬਣ ਗਿਆ ਸੀਗਾ ਸਾਡੇ ਲਈ ਤਾਂ ਉਹ ਰਿਪੋਰਟ ਹੀ ਕੰਪਲੀਟ ਕਰਨਾ। ਤੇ ਫਿਰ ਉਹ ਰਿਪੋਰਟ ਜਿੱਥੇ ਦਿੱਤੀ ਉਹ ਉੱਥੇ ਹੀ ਦਰਾਜ 'ਚ ਰੱਖੀ ਹੋਈ ਆ, ਉਹਨੇ ਅੱਗੇ ਦਿੱਤੀ ਨਹੀਂ ਹੈਗੀ ਜਿਹੜੀ ਸੋਲਾਂ ਮੈਂਬਰੀ ਕਮੇਟੀ।
ਅਗਰ ਕੋਈ ਚੇਂਜ ਨਹੀਂ ਹੁੰਦਾ, ਕੀ ਕਰੋਗੇ ਤੁਸੀਂ? ਕੀ ਫਿਊਚਰ ਪਲਾਨ ਹੈਗਾ?
ਤੂੰ ਅਗਰ ਕਿਉਂ ਨਹੀਂ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਬੜੇ ਉਹਦੇ ਨਾਲ ਕਹਿੰਦੇ ਹੁੰਦੇ ਨੇ ਵੀ ਪਾਰਟੀ ਕਿਸੇ ਦੀ ਜਗੀਰ ਨਹੀਂ ਹੈਗੀ, ਤੇ ਉਹ ਆਪ ਕਹਿੰਦੇ ਹੁੰਦੇ ਨੇ। ਉਹਨਾਂ ਦੀ ਇਹ ਮੈਨੂੰ ਬਹੁਤ ਚੰਗੀ ਸੋਚ ਲੱਗਦੀ ਹੁੰਦੀ ਆ, ਬੜਾ ਵਧੀਆ ਉਹਨਾਂ ਦੇ ਅਲਫਾਜ਼ ਲੱਗਦੇ ਹੁੰਦੇ, ਪਾਰਟੀ ਕਿਸੇ ਕਿਸੇ ਦੀ ਜਗੀਰ ਨਹੀਂ, ਪਾਰਟੀ ਵਰਕਰਾਂ ਦੀ ਆ ਤੇ ਲੋਕਾਂ ਨੇ।
ਤੇ ਬਾਦਲ ਫੈਮਿਲੀ ਦੇ ਇਲਾਵਾ ਵੀ ਤੁਸੀਂ ਲੱਗਦਾ ਹੈ ਕਿ ਕੋਈ ਹੋਰ ਸੰਭਾਲ ਸਕਦਾ ਹੈ?
ਅਸੀਂ ਸਾਰੇ ਬਾਦਲ ਜਿੰਨੇ ਸਾਰੇ ਪਰਿਵਾਰ, ਜਿੰਨੇ akali dal ਦਾ ਇੱਕ ਆਮ ਵਰਕਰ ਤੋਂ ਲੈ ਕੇ akali dal ਦੇ ਮੁਖੀ ਤੱਕ ਸਾਰਾ ਇੱਕ ਪਰਿਵਾਰ ਆ ਜੀ। ਇਹ ਮਤਲਬ ਬਹੁਤ ਸਾਰੇ ਲੋਕ।
ਤੁਹਾਨੂੰ ਕੌਣ ਲੱਗਦਾ ਹੈ ਕਿ ਮਜੀਠੀਆ ਸਾਹਿਬ ਨੇ, ਕਿ ਕੌਣ ਕੌਣ ਹੋ ਸਕਦਾ ਹੈ ਕਿ ਜੋ ਪਾਰਟੀ ਸੰਭਾਲੇ?
ਦੇਖੋ, ਤੁਹਾਨੂੰ ਕੋਈ ਨਵਾਂ ਚਿਹਰਾ ਰਾਜਨੀਤਿਕ ਤੇ ਧਾਰਮਿਕ, ਕਿਉਂਕਿ ਅੱਜ ਸਾਡੀ ਦੇਖੋ ਖੇਤਰੀ ਪਾਰਟੀ ਦੀ ਅੱਗੇ ਵੀ ਲੋੜ ਰਹਿੰਦੀ ਆ, ਪਰ ਜਿੰਨੀ ਅੱਜ ਜ਼ਰੂਰਤ ਹੈ ਇੰਨੀ ਕਦੇ ਵੀ। ਕੋਈ ਐਸੀ ਸ਼ਖਸੀਅਤ ਜਿਹੜੀ, ਕਿਉਂਕਿ ਧਾਰਮਿਕ ਤੌਰ ਤੇ ਵੀ ਹਮਲੇ ਬਹੁਤ ਵੱਡੇ ਪੱਧਰ ਤੇ ਹੋ ਰਹੇ ਨੇ ਸਾਡੀਆਂ ਸੰਸਥਾਵਾਂ ਤੇ, ਸਾਡੇ ਰੂਪ ਤੇ ਸਰੂਪ ਤੇ ਬੜੇ ਵੱਡੇ ਚੈਲੰਜ ਆਏ ਹੋਏ ਨੇ ਅੱਜ ਦੇ ਸਮੇਂ ਦੇ ਵਿੱਚ, ਤੇ ਰਾਜਨੀਤਿਕ ਤੌਰ ਦੇ ਉੱਤੇ ਵੀ ਬਹੁਤ ਵੱਡੀ ਲੜਾਈ ਲੜਨ ਦੀ ਆਪਣੇ ਸੱਭਿਅਤਾ, ਸੱਭਿਆਚਾਰ, ਬੋਲੀ, ਪਾਣੀਆਂ ਨੂੰ, ਵਜੂਦ ਨੂੰ ਬਚਾਉਣ ਵਾਸਤੇ ਸਾਨੂੰ ਜ਼ਰੂਰਤ ਆ। ਸੋ ਰਾਜਨੀਤੀ ਤੇ ਧਾਰਮਿਕ ਦੋਵਾਂ ਦਾ ਸੁਮੇਲ, ਜਿਵੇਂ ਜੋ akali dal ਦੀ ਮਤਲਬ ਪਰੰਪਰਾ ਰਹੀ ਹੈ ਨਾ ਪਿਛਲੇ ਸਮਿਆਂ ਦੇ ਵਿੱਚ, ਉਹਨੂੰ ਦੁਬਾਰਾ ਉਭਾਰਨਾ ਪੈਣਾ, ਉਸ ਸੋਚ ਨੂੰ, ਉਸ ਪੰਥਕ ਵਿਚਾਰਧਾਰਾ ਨੂੰ, ਉਸ ਉਸ ਵਿਸ਼ਵਾਸ ਨੂੰ ਦੁਬਾਰਾ ਲੋਕਾਂ ਦੇ ਵਿੱਚ ਲੈ ਕੇ ਆਉਣਾ ਪੈਣਾ। ਕੋਈ ਐਸੀ ਸ਼ਖਸੀਅਤ ਲੱਭਾਂਗੇ, ਬਹੁਤ ਨੇ, ਮਤਲਬ ਪੰਜਾਬ ਆਪਾਂ ਨਹੀਂ, ਮੈਂ ਤੁਹਾਨੂੰ ਇੱਕ ਨਾਮ ਦੱਸ ਕੇ ਬਾਕੀਆਂ ਨੂੰ ਛੋਟਾ ਕਿਉਂ ਕਰਾਂ ਜੀ?
ਇੱਕ ਨਾਮ ਦੱਸੋ ਤੁਸੀਂ।
ਜੇ ਮੈਂ ਤੁਹਾਨੂੰ ਇੱਕ ਨਾਮ ਦੱਸ ਦੂੰਗਾ, ਜਿਹੜੇ ਬਾਕੀ ਲੋਕ ਮੇਰੇ ਦਿਮਾਗ ਦੇ ਵਿੱਚ ਘੁੰਮਦੇ ਨੇ, ਮੈਂ ਉਹਨਾਂ ਨੂੰ ਛੋਟਾ ਕਿਉਂ ਕਰਾਂ? ਸੋ ਇਸ ਲਈ ਇੱਕ ਨਾਮ ਦੱਸ ਕੇ ਖੁੱਲ੍ਹੀ ਰਾਏ ਤਾਂ ਜੇ ਇਹ ਗੱਲਾਂ ਹੀ ਕਰਨੀਆਂ ਹੋਣ।
ਹਰਸਿਮਰਤ ਬਾਦਲ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਮਹਾਰਾਸ਼ਟਰ ਵਿੱਚ ਮੁੰਬਈ 'ਚ ਹੋਇਆ ਸੀਗਾ, ਐਨਸੀਪੀ ਨੂੰ ਬੀਜੇਪੀ ਨੇ ਡਿਵਾਈਡ ਕੀਤਾ ਸੀ, ਇਸ ਤਰ੍ਹਾਂ ਦੀ ਚਾਲਾਂ ਇੱਥੇ ਵੀ ਚਲੀ ਜਾ ਰਹੀਆਂ।
ਬੀਬਾ ਜੀ ਨੂੰ ਇਹਨਾਂ ਵਿਵਾਦਾਂ ਦੇ ਵਿੱਚ ਨਹੀਂ ਮੈਂ ਸਮਝਦਾ ਪੈਣਾ ਚਾਹੀਦਾ, ਕਿਉਂਕਿ ਸਾਡੇ ਸਾਰਿਆਂ ਦੇ ਉਹ ਸਤਿਕਾਰਯੋਗ ਨੇ ਤੇ ਉਹਨਾਂ ਦੀਆਂ ਗੱਲਾਂ ਦਾ ਅਸੀਂ ਕੋਈ ਜਵਾਬ ਦੇਵਾਂਗੇ, ਕੋਈ ਵੱਧ ਘੱਟ ਲਫ਼ਜ਼ ਐਵੇਂ ਬੋਲਿਆ ਜਾਣਾ ਤੇ ਉਹ ਫਿਰ ਮਤਲਬ ਇੱਕ ਨਿੱਜੀ ਜਿਹੀ ਗੱਲ ਬਣ ਜਾਂਦੀ ਆ। ਮੈਂ ਸਮਝਦਾ ਵੀ ਇਹਨਾਂ ਗੱਲਾਂ ਤੋਂ, ਬਹੁਤ ਗੱਲਾਂ ਨੇ ਵੀ ਇਹਨਾਂ ਗੱਲਾਂ ਤੋਂ ਆਪਾਂ ਨੂੰ ਬਚਣਾ ਹੀ ਚਾਹੀਦਾ। ਮੈਂ ਤਾਂ ਕਹਿੰਦਾ ਵੀ ਦੇਖੋ, ਬੀਜੇਪੀ ਨਾਲ ਜਦੋਂ ਤੱਕ ਅਲਾਇੰਸ ਸੀ, ਦੋ ਹਜ਼ਾਰ ਉੱਨੀ ਤੱਕ ਮੇਰੇ ਫਾਦਰ ਉੱਥੇ ਰਹੇ। ਬੰਦੀ ਸਿੰਘਾਂ ਦੀ ਗੱਲ ਆਪਾਂ ਅੱਜ ਕਰਦੇ ਹਾਂ, ਲੋਕ ਸਭਾ 'ਚ ਕਿਸੇ ਨੇ ਕੀਤੀ? ਕੇਵਲ ਪ੍ਰੋਫੈਸਰ ਪ੍ਰੇਮ ਸਿੰਘ chandumajra ਬੋਲੇ ਉੱਥੇ। ਤੁਸੀਂ ਕਿਉਂ ਨਹੀਂ ਬੋਲਿਆ? ਤੁਹਾਡੇ 'ਚ ਕੋਈ ਕਾਲੀ ਸੂਚੀ ਖਤਮ ਹੋਈ, ਕੋਈ ਇੱਕ ਕੋਸ਼ਿਸ਼ ਤਾਂ ਦੱਸੋ। ਆ ਕਦੇ ਕਿਸੇ ਨੂੰ ਵੀ ਆਓ ਜੀ ਚੱਲੀਏ ਆਪਾਂ ਹੋਮ ਮਿਨਿਸਟਰ ਨੂੰ ਮਿਲ ਕੇ ਆਈਏ, ਡਿਫੈਂਸ ਮਿਨਿਸਟਰ ਨੂੰ ਮਿਲ ਕੇ ਆਈਏ, chandumajra ਸਾਹਿਬ ਇਹਨਾਂ ਨੂੰ ਖਿੱਚੀ ਫਿਰਦੇ ਸੀਗੇ। ਆਪਾਂ ਕਦੇ ਕੀਤੀ ਗੱਲ ਲੋਕ ਸਭਾ 'ਚ? ਤੁਹਾਡੀ ਜ਼ਿੰਮੇਵਾਰੀ ਨਹੀਂ ਸੀ ਬਣਦੀ ਜਦ ਤੁਸੀਂ ਅਹੁਦਿਆਂ ਤੇ ਬੈਠੇ, ਜ਼ਿੰਮੇਵਾਰੀ ਤੇ ਬੈਠੇ ਹੋ, ਵੀ ਤੁਹਾਨੂੰ ਜਿਹੜੀ ਤੁਹਾਡੀ ਵਿਚਾਰਧਾਰਾ, ਮੂਲ ਸਿਧਾਂਤ ਆ ਜਿਨ੍ਹਾਂ ਦੇ ਉੱਤੇ ਤੁਸੀਂ ਚੋਣ ਲੜ ਕੇ ਆਏ, ਤੁਸੀਂ ਉਹਨਾਂ ਦੀ ਗੱਲ ਕਰੋ।
ਹੂੰ
ਤੁਸੀਂ ਮੈਂ ਸਮਝਦਾ ਵੀ ਕੋਈ ਐਸਾ ਇਸ਼ੂ ਤੁਹਾਨੂੰ ਮੈਂ ਇੱਦਾਂ ਦੱਸ, ਜਦੋਂ ਅਸੀਂ ਦੋ ਹਜ਼ਾਰ ਉੱਨੀ ਚ ਹਾਰ ਗਏ ਚੋਣ, ਪੰਜਾਬ ਦੇ ਇਤਿਹਾਸਕ ਹੁਣੇ ਤੱਥ ਨੇ ਲੋਕ ਸਭਾ ਦੇ, ਜਦੋਂ ਅਸੀਂ ਚੋਣ ਹਾਰ ਗਏ ਤੇਰਾਂ ਦੇ ਤੇਰਾਂ ਪੰਜਾਬ ਦੇ ਐਮਪੀਆਂ ਨੇ, ਮੇਰਾ ਖਿਆਲ ਤਾਂ ਤੇਰਾਂ ਦੇ ਤੇਰਾਂ ਨਹੀਂ ਪਾਤੀ ਹੋਊਗੀ, ਇੱਕ ਅੱਧਾ ਐਬਸੈਂਟ ਹੋਵੇ ਵੱਖਰੀ ਗੱਲ ਆ, ਕੋਈ ਵਿਰੋਧ ਨਹੀਂ ਦਰਜ ਕਰਾ ਸਕੇ। ਤੇਰਾਂ ਦੇ ਇੱਕ ਉੱਥੇ ਨੈਸ਼ਨਲ ਵਾਟਰ ਟ੍ਰਿਬਿਊਨਲ ਬਣ ਗਿਆ ਸੀ ਪਾਣੀਆਂ ਦੇ ਮੁੱਦੇ ਦੇ ਉੱਤੇ, ਜਿਹਦੇ ਵਿੱਚ ਇਹ ਕਿਹਾ ਗਿਆ ਸੀਗਾ ਵੀ ਪੁਰਾਣੇ ਸਾਰੇ ਫੈਸਲੇ, ਪੁਰਾਣੇ ਜਿਹੜੇ ਸਾਰੇ ਟ੍ਰਿਬਿਊਨਲ ਨੇ ਉਹ ਰੱਦ ਕੀਤੇ ਜਾਂਦੇ ਆ, ਪਰ ਜਿਹੜੇ ਕੋਈ ਫੈਸਲੇ ਹੋਏ ਵੇ ਨੇ ਉਹ ਲਾਗੂ ਰਹਿਣਗੇ। ਉਹਨਾਂ 'ਚ ਇਰਾਡੀ ਟ੍ਰਿਬਿਊਨਲ ਦਾ ਜਿਹੜਾ ਫੈਸਲਾ ਸੀਗਾ ਉਹ ਪੰਜਾਬ ਦੇ ਵਿਰੋਧ 'ਚ ਹੋਇਆ ਵਾ ਸੀਗਾ, ਉਹ ਬਿੱਲ ਪਾਸ ਹੋ ਗਿਆ ਸੀ ਲੋਕ ਸਭਾ 'ਚ ਤੇ ਰਾਜ ਸਭਾ ਚਲਿਆ ਗਿਆ ਸੀ। ਉਹ ਤਾਂ ਕੁਦਰਤੀ chandumajra ਸਾਹਿਬ ਉੱਥੇ ਗਏ ਹੋਏ, ਉਹਨਾਂ ਨੇ ਦੇਖਿਆ ਤੇ ਨਹੀਂ ਤਾਂ ਰਾਜ ਸਭਾ 'ਚ ਹੀ ਪਾਸ ਹੋ ਜਾਣੇ, ਪੰਜਾਬ ਦੇ ਹੱਥ ਵੱਢੇ ਜਾਣੇ ਸੀਗੇ। ਇਹ ਆਪਾਂ ਚੁੱਪਚਾਪ ਨਾ ਪੜ੍ਹਦੇ ਹਾਂ ਨਾ ਦੇਖਦੇ ਹਾਂ, ਆਪਣੇ ਬਸ ਐਵੇਂ ਇਹਨਾਂ ਗੱਲਾਂ 'ਚ ਹੀ ਕੰਮ ਲੰਘਦਾ ਚਲਿਆ ਗਿਆ। ਸੋ ਇਹ ਇਹਦਾ ਬਹੁਤ ਕੱਲੀ ਕੱਲੀ ਮਤਲਬ ਜੇ ਆਪਾਂ ਉਹਨਾਂ ਗੱਲਾਂ ਤੇ ਕਰਨ ਲੱਗੇ ਨਾ ਵੀ ਬੀਜੇਪੀ ਨਾਲ ਕੌਣ, ਬੀਜੇਪੀ ਦੀ ਗੱਲ ਜਾਂ ਹੇਜ ਬੀਜੇਪੀ ਨੂੰ ਕਿਹਦਾ, ਸਾਨੂੰ ਬੀਜੇਪੀ ਦੀ ਕੀ ਲੋੜ ਆ।
ਤਾਂ ਸੁਨੀਲ ਜਾਖੜ ਦਾ ਤੁਸੀਂ ਇੰਟਰਵਿਊ ਦੇਖ ਦੇਖਿਆ ਹੋਣਾ, ਉਹਨਾਂ ਨੇ ਕਿਹਾ ਸੀ ਕਿ ਪੰਜਾਬ ਨੂੰ ਬਚਾਉਣ ਵਾਸਤੇ ਸ਼੍ਰੋਮਣੀ akali dal ਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ।
ਮੇਰੀ ਮੇਰੀ ਗੱਲ ਸੁਣੋ। ਹਾਂਜੀ, ਚਲੋ ਜੀ, ਉਹਨਾਂ ਦੇ ਆਪਣੇ ਵਿਚਾਰ ਨੇ, ਚੰਗੀ ਗੱਲ ਹੈ। ਇਹ ਤਾਂ ਵੈਸੇ ਜੇ ਜਾਖੜ ਸਾਹਿਬ ਵੀ akali dal ਦਾ ਹੇਜ ਕਰ ਰਹੇ ਨੇ, ਰੰਧਾਵਾ ਸਾਹਿਬ ਵੀ akali dal ਤੇ ਗੱਲ ਕਰ ਰਹੇ ਨੇ, ਚਲੋ ਉਹਨਾਂ ਦਾ ਸਾਰਿਆਂ ਦੇ ਧੰਨਵਾਦ ਜਿਹੜੇ akali dal ਤੇ ਗੱਲ ਕਰ ਰਹੇ ਨੇ। ਸੋ ਮੈਂ ਸਮਝਦਾ ਵੀ ਵੈਸੇ ਇਹ
ਨਹੀਂ, ਬਟ ਇਹ ਜੋ ਪੰਥਕ ਪਾਰਟੀ ਹੈ, ਜੋ ਇੱਕ ਵਿਚਾਰਧਾਰਾ ਹੈ ਸ਼੍ਰੋਮਣੀ akali dal ਦੀ, ਉਹ ਤੁਹਾਨੂੰ ਲੱਗਦਾ ਹੈ, ਕਿਉਂਕਿ ਦੇਖੀਏ ਅੰਮ੍ਰਿਤਪਾਲ ਵੀ ਆ ਗਿਆ ਹੈ ਤੇ ਬਾਕੀ ਦੂਜੇ ਵੀ ਕੋਸ਼ਿਸ਼ ਕਰ ਰਹੇ ਆਉਣ ਦੀ, ਤੁਹਾਨੂੰ ਲੱਗਦਾ ਕਿ ਗ੍ਰਿਪ ਹੈ ਉਹ ਕਮ ਹੋਈ ਹੈ
ਕਿਹੜੀ ਗ੍ਰਿਪ ਜੀ?
ਜੋ ਸ਼੍ਰੋਮਣੀ akali dal ਦੀ ਪਕੜ ਸੀਗੀ?
ਨਹੀਂ, ਮੈਂ ਕਹਿੰਦਾ ਅੰਮ੍ਰਿਤਪਾਲ ਦੇ ਆਉਣ ਨਾਲ ਜਾਂ ਸਰਬਜੀਤ ਖਾਲਸਾ ਦੇ ਆਉਣ ਨਾਲ ਇਹ ਤਾਂ ਪੰਥਕ ਵਿਚਾਰਧਾਰਾ ਜਿਹੜੀ ਹੈਗੀ ਆ, ਇਹ ਤਾਂ ਉੱਭਰ ਕੇ ਸਾਹਮਣੇ ਆਈ ਆ।
ਹੂੰ
ਉਹ ਇੱਕ ਪੰਥਕ ਵਿਚਾਰਧਾਰਾ ਚੋਂ ਨਿਕਲਿਆ। ਜੇ ਪੰਥਕ ਵਿਚਾਰਧਾਰਾ ਸਾਹਮਣੇ ਆ ਰਹੀ ਆ, ਮਤਲਬ ਉਹਨਾਂ ਬਾਰੇ ਟਿੱਪਣੀ ਨਿੱਜੀ ਤੌਰ ਦੇ ਉੱਤੇ ਕੀ ਕਿਵੇਂ ਮੈਂ ਤੁਸੀਂ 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 ਗੱਲ ਨਹੀਂ ਸਮਝ ਰਹੇ ਹੈਗੇ ਵੀ akali dal ਮੂਲ ਰੂਪ ਚ ਪੰਥਕ ਵਿਚਾਰਧਾਰਾ, ਪੰਥਕ ਏਜੰਡੇ ਤੇ ਸਟੈਂਡ ਕਰਦਾ, ਇਹੀ akali dal ਦੀ ਨੀਂਹ ਹੈ।
ਨਹੀਂ ਨਹੀਂ ਪਰ ਉਹ ਤਾਂ ਵੱਖਰੇ ਨੇ, ਮੀਨਸ ਸ਼੍ਰੋਮਣੀ akali dal ਦੇ ਫੋਲਡ 'ਚ ਨਹੀਂ।
ਇਹਦਾ ਮਤਲਬ ਨੀਹਾਂ ਤਾਂ ਮਜ਼ਬੂਤ ਨੇ ਨਾ। ਅੰਮ੍ਰਿਤਪਾਲ ਸਿੰਘ ਕਿਵੇਂ ਉਹਦੇ ਵੱਖੋ ਵੱਖਰੀ ਰਾਏ ਹੋ ਸਕਦੀ ਹੈ, ਚਲੋ ਮੰਨੀ ਗੱਲ, ਸਰਦਾਰ ਸੁਖਬੀਰ ਸਿੰਘ ਬਾਦਲ ਉਹਨੂੰ ਆਰ ਐਸ ਐਸ ਦਾ ਏਜੰਟ ਕਹਿ ਰਹੇ ਨੇ, ਵਿਰਸਾ ਸਿੰਘ ਵਲਟੋਹਾ ਸਾਹਿਬ ਉਹਨੂੰ ਆਰ ਐਸ ਐਸ ਦਾ ਏਜੰਟ ਕਹਿ ਰਹੇ ਨੇ, ਬੀਬਾ ਜੀ ਉਹਨਾਂ ਨੂੰ ਕੀ ਕੀ ਬੋਲਦੇ ਨੇ ਉਹਨਾਂ ਬਾਰੇ, ਛੱਡੋ ਮੰਨੀ ਗੱਲ ਆ, ਇਹ ਵੱਖਰੀ ਆ, ਉਹਨਾਂ ਦੀ ਆਪਣੀ ਰਾਏ ਆ। ਪਰ ਉਹ ਨਿਕਲੇ ਤਾਂ ਪੰਥਕ ਲਹਿਰ ਦੇ ਵਿੱਚੋਂ ਨਿਕਲੇ ਨੇ ਨਾ। ਇਹਦਾ ਮਤਲਬ ਤੁਹਾਡੀਆਂ ਨੀਹਾਂ ਮਜ਼ਬੂਤ ਨੇ। ਆਪਾਂ ਜਿਹੜੇ ਉੱਤੇ ਬੈਠੇ ਆ, ਅਗਵਾਈ ਆ, ਉਹਦੇ ਵਿੱਚ ਕਿਤੇ ਕਮੀ ਆ। ਪੰਥਕ ਲਹਿਰ, ਪੰਥਕ ਜਜ਼ਬਾ ਉਹ ਤਾਂ ਉਵੇਂ ਹੀ ਪ੍ਰਚੰਡ ਆ, ਗੱਲ ਤਾਂ ਉਹਨੂੰ ਅਗਵਾਈ ਦੀ ਜ਼ਰੂਰਤ ਆ ਅੱਜ। ਸੋ ਆਹ ਜਿਹੜੇ ਜਿਹੜੇ ਬਾਕੀ ਬਿਖਰੇ ਹੋਏ ਨੇ, ਕੱਲਾ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਆਪਣੀ ਇਸ ਧੜੇ ਨੂੰ ਨਹੀਂ, ਮੈਂ ਸਮਝਦਾ ਅੱਜ ਜ਼ਰੂਰਤ ਆ ਵੀ ਜਿੰਨਾ ਵੀ ਪੰਥ ਵਿਖੜਿਆ ਹੋਇਆ, ਕਿਉਂਕਿ ਸਾਡੀ ਆਬਾਦੀ ਘਟਦੀ ਜਾ ਰਹੀ ਆ, ਤੇ ਬਾਹਰੋਂ ਲੋਕ ਇੱਥੇ ਆਉਂਦੇ ਜਾ ਰਹੇ ਨੇ, ਆਪਣੇ ਲੋਕ ਬਾਹਰ ਜਾਂਦੇ ਜਾ ਰਹੇ ਨੇ। ਸੋ ਐਸੇ ਹਾਲਾਤਾਂ ਦੇ ਵਿੱਚ ਸਾਨੂੰ ਜਿੰਨੇ ਅਸੀਂ ਹੈਗੇ ਆ, ਗਿਣਤੀ ਸਾਡੀ ਘੱਟ ਆ, ਉਹਨਾਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਆ, ਚੰਗੀ ਅਗਵਾਈ ਦੀ ਜ਼ਰੂਰਤ ਆ। ਸੋ ਰਾਜਨੀਤੀ ਤੇ ਧਰਮ ਦਾ ਸੁਮੇਲ ਜਿਹੜੀ ਕੋਈ ਸ਼ਖਸੀਅਤ ਹੋਵੇ ਉਹ ਲੱਭਣੀ ਪੈਣੀ ਆ ਸਾਨੂੰ, ਕਿਸੇ ਇੱਕ ਨੂੰ ਅੱਗੇ ਲਾਉਣਾ ਪੈਣਾ ਚਿਹਰੇ ਦੇ ਰੂਪ ਵਿੱਚ, ਤਿਆਗ ਦੀ ਭਾਵਨਾ ਦਿਖਾਉਣੀ ਪੈਣੀ ਹੈ।
ਇੱਕ ਆਖਰੀ ਸਵਾਲ, ਇਹ ਤੁਹਾਡਾ ਸੈਗਮੈਂਟ ਹੈ ਜੋ ਸੁਖਬੀਰ ਬਾਦਲ ਦੀ ਅਸਤੀਫਾ ਮੰਗ ਰਹੇ, ਇੱਕ ਅਗਰ ਉਹ ਨਹੀਂ ਹਟਦੇ ਤੇ ਕੀ ਪਲਾਨ ਹੈਗਾ ਔਰ ਤੁਹਾਡਾ ਕੀ ਫਿਊਚਰ ਪਲਾਨ ਆਫ ਐਕਸ਼ਨ ਰਹੇਗਾ?
ਕਿਉਂ ਨਹੀਂ ਹਟਣਗੇ ਜੀ ਉਹ? ਸਰਦਾਰ ਸੁਖਬੀਰ ਸਿੰਘ ਬਾਦਲ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਉਹਦਾ ਲੋਕ ਭਾਵਨਾਵਾਂ ਦੀ, ਆਪ ਕਹਿੰਦੇ ਵੀ ਪਾਰਟੀ ਕਿਸੇ ਦੀ ਜਗੀਰ ਨਹੀਂ ਹੈਗੀ।
ਤੁਸੀਂ ਪਾਰਟੀ 'ਚ ਹੋ ਕਿ ਨਹੀਂ ਹੋ, ਕੀ ਹੈਗਾ?
ਇਹ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਦੱਸ ਸਕਦੇ ਨੇ ਜੀ, ਉਹ ਵੀ ਅੱਜ ਦੀ ਡੇਟ 'ਚ ਉਹ ਪ੍ਰਧਾਨ ਨੇ, ਵੀ ਅਸੀਂ ਪਾਰਟੀ 'ਚ ਹੈਗੇ ਆ ਜਾਂ ਨਹੀਂ ਹੈਗੇ। ਪਰ ਇੱਕ ਪਾਰਟੀ ਦੇ ਵਰਕਰ, ਇੱਕ ਪਾਰਟੀ ਦੇ ਵੋਟਰ ਦੇ ਰੂਪ ਵਿੱਚ ਇਹ ਤਾਂ ਮੇਰੀ ਮੇਰੇ ਆਪ ਦਾ ਮਨ ਹੈ ਨਾ, ਇਹ ਤਾਂ ਰਹਿਣੀ ਆ। ਇਹ ਤਾਂ ਅਕਾਲੀ
ਤੁਸੀਂ ਆਪਰੇਸ਼ਨ ਲੋਟਸ ਦਾ ਹਿੱਸਾ ਨਹੀਂ ਹੋ?
ਆਪਰੇਸ਼ਨ ਲੋਟਸ, ਮੇਰੀ ਗੱਲ ਸੁਣੋ, ਐਡੇ ਤੁਸੀਂ ਰਹਿ ਕੀ ਗਏ ਆਪਾਂ ਕਿ ਕਿਸੇ ਨੂੰ ਤੁਹਾਡੇ ਲਈ, ਮੈਂ ਜੋ ਸੱਚਾਈ ਆ ਵੀ ਤੁਹਾਡੇ ਲਈ ਕਿਸੇ ਨੂੰ ਆਪਰੇਸ਼ਨ ਚਲਾਉਣ ਦੀ ਜ਼ਰੂਰਤ ਪਵੇ, ਤੁਹਾਡੇ ਆਪਣੇ ਕੋਲ ਰਹਿ ਕੀ ਗਿਆ ਯਾਰ ਜਿਹੜੇ ਤੁਸੀਂ ਕਿਸੇ ਦਾ ਹਿੱਸਾ ਬਣੋਗੇ। ਸੋ ਮੈਂ ਸਮਝਦਾ ਵੀ ਜਿਹੜੇ ਲੋਕ, ਤੁਸੀਂ ਮੇਰੀ ਗੱਲ ਸੁਣੋ, ਜੇ ਕਿਸੇ ਦਾ ਹਿੱਸਾ ਹੀ ਬਣਨਾ ਹੁੰਦਾ, ਜੇ ਸਰਕਾਰਾਂ ਦੇ ਇਸ਼ਾਰਿਆਂ ਤੇ ਚੱਲਣਾ ਹੁੰਦਾ, ਤਾਂ ਜੇ ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਨਾ ਵੀ ਇੱਕ ਜਦੋਂ ਮੋਦੀ ਸਰਕਾਰ ਸੀ, ਅਸੀਂ ਐਮਪੀ ਸੀ, ਨਹੀਂ ਸਰਕਾਰਾਂ ਦੇ ਵਿੱਚ ਲੋਕ ਸਰਕਾਰਾਂ ਦੇ ਗੁਣਗਾਨ ਕਰਦੇ ਹੁੰਦੇ ਆ, ਪਰ ਠੋਕ ਠੋਕ ਕੇ ਗੱਲਾਂ ਕੀਤੀਆਂ ਬੰਦੀ ਸਿੰਘਾਂ ਦੀ, ਕਾਲੀ ਸੂਚੀ ਦੀ। ਆ ਇੱਕ ਲੈਂਡ ਐਕੁਜੀਸ਼ਨ ਬਿੱਲ ਆ ਗਿਆ ਸੀ, ਇਹਦੇ ਅਮੈਂਡਮੈਂਟ ਲੈ ਕੇ ਆਏ। ਕਦੇ ਰੂਲਿੰਗ ਪਾਰਟੀ ਦਾ ਐਮਪੀ ਅਮੈਂਡਮੈਂਟ ਨਹੀਂ ਲੈ ਕੇ ਆਉਂਦਾ ਹੁੰਦਾ, ਆਮ ਤੌਰ ਤੇ ਵਿਰੋਧੀ ਧਿਰ ਲੈ ਕੇ ਆਉਂਦੀ ਹੁੰਦੀ ਆ। ਪਰ ਉਹ ਜਿਹੜੇ ਅੰਦਰ ਬੈਠੇ ਸੀਗੇ ਕੈਬਨਿਟ ਮੀਟਿੰਗਾਂ ਦੇ ਵਿੱਚ, ਉਹਨਾਂ ਨੇ ਗੱਲ ਨਹੀਂ ਕੀਤੀ। ਅਸੀਂ ਐਜ਼ ਐਮਪੀ ਲਿਆਏ, ਫਿਰ ਚੀਕਾਂ ਮਾਰਨ ਵੀ ਯਾਰ ਤੁਸੀਂ ਅਮੈਂਡਮੈਂਟਾਂ ਕਿਉਂ ਲਿਆਏ? ਫਿਰ ਉਹ ਅਮੈਂਡਮੈਂਟਾਂ ਪਾਸ ਕਰਵਾਈਆਂ। ਮੈਂ ਠੋਕ ਕੇ ਬੋਲਿਆ, ਤੁਸੀਂ ਜੁਰਤ ਰੱਖੋ ਯਾਰ, ਤੁਸੀਂ ਆਪਾਂ ਐਵੇਂ ਲਿਲੜੀਆਂ ਕੱਢਣ ਲੱਗ ਜਾਂਦੇ ਆ, ਮਤਲਬ ਵੀ ਹਾਂਜੀ ਹਾਂਜੀ ਕਰੋ ਜੀ ਕਰੋ ਜੀ, ਇਹ ਠੋਕ ਕੇ ਗੱਲ ਕਰੋ ਤੁਸੀਂ। ਕੋਈ ਸਾਹਮਣੇ ਵਾਲਾ ਵੀ ਲੋਕਾਂ ਦਾ ਚੁਣਿਆ ਹੋਇਆ ਹੀ ਹੁੰਦਾ, ਪਰ ਆਪਾਂ ਲੋਕਾਂ ਦੀ ਗੱਲ ਕਰੋ, ਆਪਾਂ ਲੋਕਾਂ ਦੀ ਗੱਲ ਹੀ ਨਹੀਂ ਕਰਦੇ ਰਹੇ ਜਦੋਂ। ਤੇ ਜਿਹੜੇ ਲੋਕਾਂ ਦੀ ਗੱਲ ਕਰਦੇ ਆ ਨਾ ਹਕੂਮਤਾਂ ਦੀ ਅੱਖਾਂ 'ਚ ਅੱਖਾਂ ਪਾ ਕੇ, ਉਹ ਕਦੇ ਕਿਸੇ ਦੇ ਏਜੰਟ ਨਹੀਂ ਬਣਦੇ ਹੁੰਦੇ, ਉਹ ਲੀਡਰ ਹੁੰਦੇ ਨੇ। ਜਿਹੜੇ ਲਾਲਚਾਂ ਨੂੰ ਠੋਕਰ ਮਾਰ ਕੇ ਲੰਬੀਆਂ ਜੇਲ੍ਹਾਂ ਚੁਣਦੇ ਨੇ, ਉਹ ਲੀਡਰ ਹੁੰਦੇ ਨੇ, ਕਿਸੇ ਦੇ ਏਜੰਟ ਨਹੀਂ ਹੁੰਦੇ। ਜਿਨ੍ਹਾਂ ਨੇ ਏਜੰਟ ਬਣਨਾ ਹੁੰਦਾ ਨਾ, ਉਹ ਆਪਣੀਆਂ ਪੜ੍ਹਾਈਆਂ ਜੇਲ੍ਹਾਂ 'ਚ ਬੈਠ ਕੇ ਪੂਰੀਆਂ ਨਹੀਂ ਕਰਦੇ ਹੁੰਦੇ, ਉਹ ਐਮਰਜੈਂਸੀ ਦੀ ਸਭ ਤੋਂ ਲੰਬੀ ਜੇਲ੍ਹ ਨਹੀਂ ਕੱਟਦੇ ਹੁੰਦੇ। ਕਿ ਕਿੱਥੇ ਟਾਡਾ, ਕਿੱਥੇ ਮੀਸਾ, ਕਿੱਥੇ ਐਨ ਐਸ ਏ, ਮੈਂ ਮਤਲਬ ਦੱਸੋ ਤਾਂ ਸਹੀ, ਇਹ ਏਜੰਟਾਂ ਤੇ ਨਹੀਂ ਲੱਗਦਾ ਹੁੰਦਾ, ਇਹ ਲੀਡਰਾਂ ਤੇ ਲੱਗਦਾ ਹੁੰਦਾ ਜਿਹੜੇ ਲੋਕਾਂ ਦੀ ਗੱਲ ਕਰਦੇ ਹੁੰਦੇ।
ਸ਼੍ਰੋਮਣੀ akali dal ਵਿੱਚ ਬੜੀ ਚੁਣੌਤੀ ਹੈ, ਹੁਣ ਕੀ ਹੋਏਗਾ ਅਗਲੇ ਕੁਝ ਦਿਨਾਂ ਵਿੱਚ ਪਤਾ ਚੱਲੇਗਾ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ, ਮੋਹਾਲੀ, Punjab Tak.